ਇੱਧਰ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਪਿੰਡ ਪਹੁੰਚ ਚੁੱਕਿਆ ਮੈਂ ਕਲੇਰ ਤੇ ਜ਼ਿਲ੍ਹਾ ਇਹਨਾਂ ਨੂੰ ਪੈਂਦਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਅੱਜ ਬੱਕਰੀਆਂ ਵਿਖਾਣੀਆਂ ਤੁਹਾਨੂੰ ਸਾਰੀਆਂ, ਸੇਲ ਹੈ ਜੀ। ਇਹ ਘੱਟੋ ਘੱਟ ਕੋਈ ਪੰਦਰਾਂ ਸੋਲਾਂ ਲਗਭਗ ਨਾਗ, ਵੱਡੇ ਛੋਟੇ ਸਾਰੇ। ਸਾਡੇ ਕੋਲ ਬੱਚੇ ਬਿਲਕੁਲ ਛੋਟੇ ਬੱਚੇ ਵੀ ਆ। ਤੇ ਆਓ ਫਿਰ ਆਪਾਂ ਵੀਰਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ।
ਧੰਨਵਾਦ ਜੀ।
ਚਲੋ ਵਾਹਵਾ ਟਾਈਮ ਹੋ ਗਿਆ ਰੱਖੀਆਂ ਨੂੰ।
ਹਾਂਜੀ, ਸਾਲ ਕੁ ਹੋ ਗਿਆ ਜੀ ਇਹਨਾਂ ਨੂੰ ਰੱਖਿਆ ਨੂੰ।
ਠੀਕ ਹੈ ਠੀਕ ਹੈ।
ਤੇ ਮੈਂ ਜਾਣਾ ਸੀ ਬਾਹਰ, ਤੇ ਬਾਹਰ ਦੇ ਚੱਕਰਾਂ 'ਚ ਫਿਰ ਤੁਹਾਨੂੰ ਪਤਾ ਹੀ ਹੈ ਸੇਲ ਕਰਨਾ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ, ਹੁੰਦਾ ਹੀ ਹੈ ਜੀ, ਹੁੰਦਾ ਹੀ ਹੈ।
ਹਾਂਜੀ।
ਤੇ ਵੀਰ ਜੀ ਇਹ ਇਹ ਫਿਰ ਤੁਸੀਂ ਇਕੱਠੇ ਲੈ ਕੇ ਆਂਦੇ ਸੀ ਕਦੋਂ?
ਹਾਂਜੀ, ਇਕੱਠੀਆਂ ਹੀ ਲਈਆਂ ਸੀ, ਇੱਕੋ ਹੀ ਲਈਆਂ ਸੀ ਅਸੀਂ ਇਕੱਠੀਆਂ, ਤੇ ਬਾਅਦ 'ਚੋਂ ਰੱਖ ਲਈਆਂ, ਵਾਧਾ ਪੈ ਗਿਆ, ਉਦੋਂ ਸੂਣ ਵਾਲੀਆਂ ਸੀ।
ਅੱਛਾ, ਤੇ ਕਿੰਨੀਆਂ ਲਈਆਂ ਤੁਸੀਂ ਉਦੋਂ?
ਉਦੋਂ ਲਈਆਂ ਸੀ ਅਸੀਂ ਚਾਰ ਪੰਜ ਹੀ ਲਈਆਂ ਸੀ।
ਅੱਛਾ, ਚਾਰ ਪੰਜ ਲਈਆਂ ਨੇ। ਇਹ ਸਾਰੀਆਂ ਫਿਰ ਘਰੇ ਹੀ ਤਿਆਰ ਹੋਈਆਂ ਸਾਰੀਆਂ?
ਹਾਂਜੀ, ਤੇ ਉਹਨਾਂ ਤੋਂ ਵਧਾਇਆ। ਹਾਂਜੀ, ਘਰੇ ਹੀ ਤਿਆਰ ਹੋਈਆਂ ਸਾਰੀਆਂ।
ਠੀਕ ਹੈ ਠੀਕ ਹੈ। ਵੈਸੇ ਛੇ ਮਹੀਨੇ ਸੂਈ ਪੈਂਦੀ ਨਾ, ਛੇ ਮਹੀਨੇ ਬਾਅਦ।
ਹਾਂਜੀ ਹਾਂਜੀ, ਛੇ ਮਹੀਨਿਆਂ ਬਾਅਦ ਸੂ ਪੈਂਦੀਆਂ।
ਹਾਂਜੀ
ਬਾਕੀ ਇਹਨਾਂ ਸਾਰੀਆਂ ਨੇ ਜਿਹੜੀਆਂ ਸੱਤ ਆ ਬੱਕਰੀਆਂ, ਸੱਤਾਂ ਬੱਕਰੀਆਂ ਸੂਈਆਂ ਹੁਣ ਨਵੀਆਂ ਨਵੀਆਂ ਹੀ।
ਹਾਂਜੀ ਹਾਂਜੀ। ਅੱਛਾ, ਇਹ ਹੁਣ ਸਾਰੇ ਸੂਈਆਂ ਹਨਾ ਜੀ?
ਹਾਂਜੀ, ਸਾਰੀਆਂ ਸੂਈਆਂ।
ਠੀਕ ਆ। ਤੇ ਬਰੀਡਰ ਫਿਰ ਘਰੇ ਰੱਖਿਆ ਆਹੀ ਆ?
ਹਾਂਜੀ, ਬਰੀਡਰ ਵੀ ਇਹ ਘਰੇ ਹੀ ਆ, ਘਰ ਦਾ ਹੀ ਆ ਸਾਰਾ ਕੁਝ।
ਠੀਕ ਆ। ਅੱਛਾ, ਇਹ ਵੀ ਨਾ ਹੁਣ ਸਾਰਾ ਸੇਲ ਆ, ਕੋਈ ਨਾਗ ਨਹੀਂ ਰੱਖਣਾ?
ਹਾਂਜੀ, ਸਾਰਾ ਕੁਝ ਹਾਂਜੀ, ਕੋਈ ਨਹੀਂ ਨਾਲ ਰੱਖਣਾ।
ਠੀਕ ਆ। ਤੇ ਇਹ ਦੱਸੋ ਫਿਰ ਪਹਿਲਾਂ ਇਹਦੇ ਇਹਦੇ ਬਾਰੇ ਦੱਸ ਦਿਓ।
ਇਹ ਸੂਣ ਵਾਲੀ ਜੇ, ਇਹਦੇ ਦੋ ਵੱਡੇ ਆ ਬੱਚੇ ਆ, ਦੋਨੋਂ ਬੱਕਰੇ ਇਹਦੇ।
ਹਾਂਜੀ ਹਾਂਜੀ। ਅੱਛਾ ਇਹ ਠੀਕ ਆ। ਇਹ ਦੋਵੇਂ ਦੋਵੇਂ ਬੱਕਰੇ ਹੀ ਆ ਨਾ ਜੀ?
ਹਾਂਜੀ, ਕਾਲਾ ਤੇ ਚਿੱਟਾ। ਹਾਂਜੀ ਹਾਂਜੀ।
ਤੇ ਇਹ ਹੈ ਇਹਦੇ ਹੀ ਆ?
ਹਾਂਜੀ, ਇਹਦੇ ਹੀ ਆ ਸਾਰਾ ਕੁਝ।
ਤੇ ਇਹਦੀ ਫਿਰ ਕੀਮਤ, ਇਹਦੀ ਕੀਮਤ
ਹਾਂਜੀ, ਇਹਦੀ ਕੀਮਤ ਸੇਮ ਹੀ ਆ।
ਸਾਰਿਆਂ ਦੀ ਇੱਕੋ ਹੀ ਇੱਕੋ ਰੱਖੋਗੇ?
ਹਾਂਜੀ, ਸਾਰਿਆਂ ਦੀ ਸੇਮ ਇੱਕੋ ਹੀ ਆ।
ਸਾਰੇ ਜਿੰਨੇ ਬੱਕਰੀਆਂ ਸਾਰੇ ਇੱਕੋ ਕੀਮਤ ਰੱਖੋਗੇ?
ਹਾਂਜੀ, ਇੱਕੋ ਹੀ ਆ। ਹਾਂਜੀ ਹਾਂਜੀ, ਇੱਕ ਹੀ ਆ।
ਚਲੋ ਠੀਕ ਆ। ਤੇ ਇਹਨਾਂ 'ਚ ਹੁਣ ਸਾਰੀਆਂ ਇਹ ਗੱਭਣ ਵੀ ਹੋਣਗਾ?
ਹਾਂਜੀ, ਇਹ ਗੱਭਣ ਆ, ਮਤਲਬ ਸਾਰੀਆਂ ਹੁਣ ਗੱਭਣ ਕਰਤੀਆਂ ਇਹਨੇ ਆਪ ਹੀ। ਅਸੀਂ ਕੋਈ ਤੰਗ ਨਹੀਂ ਕਰੀਦਾ, ਇਹ ਆਪ ਹੀ ਲਾ ਲੂ ਦਿੰਦਾ, ਨਾ ਹੀ ਰੋਕੀਦਾ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ
ਇਹ ਵੈਸੇ ਸਾਰੀਆਂ ਗੱਭਣ ਹੋ ਗਈਆਂ ਹੁਣ ਜਿੰਨੀਆਂ ਵੀ।
ਠੀਕ ਹੈ ਠੀਕ ਹੈ।
ਵੈਸੇ ਆ ਪਹਿਲਾਂ ਦੀ ਇਹਨੂੰ ਦੋ ਕੁ ਮਹੀਨੇ ਹੋ ਗਏ ਗੱਭਣ ਆ, ਇਹਦੇ ਬੱਚੇ ਹੈਗੇ ਆ, ਪਤਾ ਕੀਤਾ ਵਿੱਚ ਦੋ ਬੱਚੇ ਆ ਇਹਦੇ ਵਿੱਚ।
ਹਾਂਜੀ ਹਾਂਜੀ। ਠੀਕ ਹੈ।
ਬਾਕੀ ਸਾਰੀਆਂ ਦੋ ਹੀ ਦਿੰਦੀਆਂ, ਦੋ ਕਦੀ ਤਿੰਨ ਦੇ ਦੂ, ਕਦੀ ਦੋ ਦੇ ਦੂਗਾ, ਪਰ ਇੱਕ ਨਹੀਂ ਕਦੀ ਵੀ ਇਹਨਾਂ ਨੇ ਦਿੱਤਾ।
ਹਾਂਜੀ ਹਾਂਜੀ ਹਾਂਜੀ। ਦੋ ਤਿੰਨ ਦੇ ਮਤਲਬ ਐਵਰੇਜ ਹੈਗੀ ਆ।
ਹਾਂਜੀ ਹਾਂਜੀ, ਐਵਰੇਜ ਹੈਗੀ ਆ।
ਠੀਕ ਹੈ। ਤੇ ਲੋ ਜੀ ਵੇਖੋ ਆ ਸਾਰੀਆਂ ਸੇਲ ਆ। ਤੇ ਆ ਬੱਚੇ ਆ ਗਏ ਜੀ, ਇਹ ਵੀ ਖੋਲੋ ਮਾੜਾ ਜਿਹਾ।
ਹਾਂਜੀ, ਇਹ ਬੱਚੇ, ਹਾਂਜੀ, ਇਹ ਬੱਚੇ ਨੌ ਜੇ।
ਇਹ ਕਿੰਨੇ ਬੱਚੇ ਜੀ? ਅੱਛਾ, ਨੌ ਬੱਚੇ ਆ।
ਹਾਂਜੀ, ਦੋ ਮਿਲਾ ਕੇ ਤੇ ਗਿਆਰਾਂ ਬੱਚੇ ਟੋਟਲ।
ਇਹ ਹੁਣ ਤੁਸੀਂ ਵੱਖਰੇ ਵੇਚੋਗੇ ਨਾ?
ਹਾਂਜੀ,
ਇਹ ਫਿਰ ਮੈਂ ਵੀ ਅੰਦਰ ਹੀ ਰਹਿਣੇ, ਫਿਰ ਇਹਨੇ ਤੰਗ ਕਰਨਗੇ ਤੁਹਾਨੂੰ ਹੁਣ। ਇਹ ਐਂ ਮਾੜਾ,
ਇਹ ਇਹਨਾਂ ਨੂੰ ਵੈਸੇ ਭੱਜਿਆ
ਹਾਂ ਅੰਦਰ ਅੰਦਰ ਹੀ ਹੋ ਜਾਓ ਤੁਸੀਂ, ਅੰਦਰ ਹੀ ਹੋ ਜਾਓ।
ਖੋਲਦਾ ਨਹੀਂ ਤੇ।
ਬੱਚੇ ਬੁੱਚੇ ਬਹੁਤ ਤੁਸੀਂ ਇਕੱਠੇ ਕੀਤੇ ਪਏ ਆ।
ਹਾਂਜੀ, ਬੱਚੇ ਵੇਖਦੇ।
ਲਓ ਜੀ ਆਹ ਵੇਖ ਲਓ ਜੀ, ਚੈੱਕ ਕਰ ਲਓ ਹੁਣ ਕਰਾਂ ਦੀ। ਇਹ ਬਾਈ ਜੀ ਇਹਦੇ ਬੱਕਰੇ ਦੀ ਸਾਰੇ?
ਹਾਂਜੀ, ਸਾਰੇ ਇਹਦੇ ਹੀ ਆ।
ਅੱਛਾ, ਇਹਦੇ ਹੀ ਆ ਸਾਰੇ ਹਨਾ ਜੀ?
ਹਾਂਜੀ,
ਠੀਕ ਆ।
ਬਸ ਠੀਕ ਹੈ ਫਿਰ ਤਾਂ ਪੂਰੀ ਗੱਲ ਬਣੀ।
ਬਾਕੀ ਦੁੱਧ ਦੁੱਧ ਦੀ ਕੋਈ ਦਿੱਕਤ ਨਹੀਂ ਆਉਂਦੀ, ਦੁੱਧ ਬਹੁਤ ਇਹਨਾਂ ਦੇ।
ਆਈਡੀਆ ਬਾਈ ਜੀ, ਇੰਨੇ ਦੁੱਧ ਫਿਰ ਕਿੰਨਾ ਕੁ ਇੱਕ ਬੱਕਰੀ ਦਾ?
ਇੱਕ ਬੱਕਰੀ ਦਾ ਅਸੀਂ ਇੱਕ ਟਾਈਮ 'ਚ ਕਿਲੋ ਲਾ ਲਈਦਾ ਤੇ ਤਿੰਨ ਵਾਰੀ ਚੋਈਦਾ ਇਹਨੂੰ, ਦੁਪਹਿਰੇ ਵੀ ਚੋਈਦਾ, ਸ਼ਾਮਾਂ ਨੂੰ ਵੀ ਚੋਈਦਾ ਤੇ ਸੁਬਾਹ ਵੀ ਚੋਈਦਾ।
ਅੱਛਾ, ਦਿਹਾੜੀ ਤਿੰਨ ਵਾਰੀ। ਇਹ ਫਿਰ ਤੁਸੀਂ ਚਾਰਨ ਵੀ ਲੈ ਕੇ ਜਾਂਦੇ ਸੀ ਇਹਨਾਂ ਨੂੰ?
ਹਾਂਜੀ, ਚਾਰਨ ਵੀ ਜਾਈਦਾ।
ਠੀਕ ਹੈ।
ਇੱਕ ਟਾਈਮ ਚਾਰੀਦਾ ਤੇ ਇੱਕ ਟਾਈਮ ਇੱਥੇ ਪਵਾਈਦਾ ਹੈ।
ਹਾਂਜੀ ਹਾਂਜੀ। ਅੱਛਾ, ਇੱਕ ਟਾਈਮ ਚਾਰ ਇੱਥੇ, ਇੱਕ ਟਾਈਮ ਪਾਣੇ। ਫਿਰ ਬਾਈ ਜੀ ਹੁਣ ਇਹਨਾਂ ਨੂੰ ਫਿਰ ਤੁਸੀਂ ਕੀ ਪਾਉਂਦੇ ਫਿਰ?
ਹਾਂਜੀ। ਇਹਨਾਂ ਨੂੰ ਫੀਡ ਮੈਂ ਇੱਥੋਂ ਚੱਕੀ ਤੋਂ ਬਣਾਉਂਦਾ ਹੁੰਦਾ ਫੀਡ।
ਹਾਂਜੀ ਹਾਂਜੀ।
ਹਾਂਜੀ, ਮਹੀਨੇ ਕੁ ਦੀ ਬਣਾ ਲਈਦੀ ਆ ਤੇ ਉਹ ਸ਼ਾਮਾਂ ਨੂੰ ਇਹਨਾਂ ਨੂੰ ਪਾਈਦੀ ਆ।
ਠੀਕ ਹੈ, ਠੀਕ ਹੈ, ਚਲੋ।
ਹਾਂਜੀ।
ਤੇ ਜੇ ਕੋਈ ਇਕੱਠੀਆਂ ਲਵੇ
ਇਕੱਠੀਆਂ ਲਵੇ ਤੇ ਭਾਜੀ ਉਹਨਾਂ ਨਾਲ ਕਰ ਲਾਂਗੇ ਸੌਦਾ ਅਸੀਂ।
ਆਪ ਬਾਕੀ ਹੈ ਨਾ, ਇਹਨਾਂ ਦਾ ਹੁਣ ਪਤਾ ਨਹੀਂ ਲੱਗਣਾ ਕਿਉਂਕਿ ਇਹਦਾ ਤਾਂ ਇੱਥੇ ਆ ਕੇ ਪਤਾ ਲੱਗੂਗਾ ਕੀ ਕੀ ਮੁੱਲ ਦੀ ਹਨਾ।
ਹਾਂਜੀ ਹਾਂਜੀ। ਹਾਂਜੀ, ਇੱਥੇ ਆ ਗਏ। ਹਾਂਜੀ।
ਤੇ ਬੱਚੇ ਵੱਖਰੇ ਵਿਕਣਗੇ ਜੀ ਆ ਸਾਰੇ ਬੱਚੇ। ਤੇ ਆਈਡੀਆ ਬੱਚੇ ਦੀ ਇੱਕ ਕਿੰਨੇ ਹੋਊਗੀ ਕੀਮਤ?
ਇਹਦੀ ਆਹ ਛੋਟੇ ਬੱਚੇ ਆ, ਇਹਦੀ ਪੈਂਤੀ ਸੌ ਚਾਰ ਹਜ਼ਾਰ ਲਾ ਦਾਂਗੇ, ਬਾਕੀ ਆਹ ਪੰਜ ਪੰਜ ਹਜ਼ਾਰ ਦੇ ਦੋਵੇਂ ਦੇ ਦਾਂਗੇ ਵੱਡੇ।
ਅੱਛਾ, ਤੇ ਇਹ ਖਾਂਦੇ ਪੱਠੇ ਪੁੱਠੇ ਖਾਂਦੇ ਜੀ?
ਹਾਂਜੀ, ਇਹ ਸਾਰੇ ਬੱਚੇ ਲੱਗੇ ਆ, ਟਾਹਣੀ ਲੱਗੇ ਆ ਸਾਰੇ।
ਅੱਛਾ, ਖਾਣ ਲੱਗ ਗਿਆ ਨਾ। ਚਲੋ ਤੇ ਦੇਖੋ ਜੀ, ਆ ਮੇਰਾ ਵੀਰ ਜਿਹਨੇ ਵੀ ਲੈਣੀ ਆ ਹੁਣ ਤੇ ਵੀਰਾਂ ਨੂੰ ਕੰਟੈਕਟ ਕਰ ਸਕਦਾ। ਸੋਹਣੀਆਂ ਬੱਕਰੀਆਂ ਨਾਲੇ ਦੁੱਧ ਵਾਲੀਆਂ ਨਾ, ਵੱਡੀਆਂ ਕਾਟ ਦੀਆਂ ਬੱਕਰੀਆਂ। ਆਹ ਦੇਖੋ ਕਿੱਡੇ ਕਾਟ ਦੀ ਬੱਕਰੀ ਆ।
ਹਾਂਜੀ। ਆਹ ਵੇਖੋ ਇਹਨਾਂ ਦੇ ਦੁੱਧ,
ਹਾਂ, ਆਹ ਦੇਖੋ ਜੀ, ਇਹ ਤਿੰਨ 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 ਬੱਚੇ ਜੀ ਇੱਕ ਕਿਤੇ ਦੇ, ਕਈਆਂ ਤਿੰਨ ਵੀ, ਕਈਆਂ ਦੋ ਵੀ ਆ।
ਉਸੇ ਵੇਲੇ ਬੱਚੇ ਚੰਬੜ ਜਾਂਦੇ ਨੇ। ਹਾਂਜੀ। ਤਿੰਨ ਆ ਦੋ, ਤਿੰਨ ਦੋ, ਇਦਾਂ ਹੀ ਆ ਬੱਚੇ ਇਹਨਾਂ ਦੇ ਸਾਰਿਆਂ ਦੇ।
ਠੀਕ ਹੈ। ਤੇ ਵੀਰ ਜੀ ਇਹਨਾਂ ਦੇ ਟੀਕੇ ਟੂਕੇ ਲੱਗੇ ਸਾਰੇ?
ਹਾਂਜੀ, ਸਾਰਿਆਂ ਦੀ ਵੈਕਸੀਨ ਹੋਈ ਹੈ।
ਉਹਦੀ ਵੈਕਸੀਨ ਲੱਗੀ ਹੁੰਦੀ ਹੈ ਨਾ ਜੀ?
ਹਾਂਜੀ ਹਾਂਜੀ, ਸਾਰੇ ਕੀਤੇ ਆ।
ਹਾਂ ਹਾਂ ਆ, ਚਲੋ ਫਾਇਦਾ ਹੀ ਹੈ ਜੀ ਹੁੰਦਾ ਹਨਾ।
ਹਾਂਜੀ।
ਚਲੋ ਤਾਂ ਬਾਈ ਜੀ ਆਪਣਾ ਫਿਰ ਨੰਬਰ ਤੇ ਐਡਰੈਸ ਬੋਲ ਦਿਓ ਫਿਰ ਆਪਣਾ।
ਹਾਂਜੀ। ਨੰਬਰ ਜੀ ਮੇਰਾ ਇਕਿਆਸੀ ਚਾਰ ਉਣਹੱਤਰ ਤੇਤੀ ਤਿੰਨ ਪੰਦਰਾਂ ਤੇ ਡਿਸਟ੍ਰਿਕਟ ਅੰਮ੍ਰਿਤਸਰ ਆ, ਤਹਿਸੀਲ ਬਾਬਾ ਬਕਾਲਾ ਤੇ ਜ਼ਿਲ੍ਹਾ ਵਿਲੇਜ ਕਲੇਰਵਾਲਾ ਬਾਈ।
ਹਾਂਜੀ, ਠੀਕ ਹੈ। ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।